ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਹੋਰ ਠੀਕ ਠਾਕ ਜੀ? Kalu Sahora 5911 Group 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਆਪਣਾ ਟੌਪਿਕ ਹੈ ਜੀ, ਬੱਚਿਆਂ ਦੀ ਗਰੋਥ ਲਈ ਐਗਰੀਮੈਨ ਫੋਰਟ ਨਾਂ ਦਾ ਪਾਊਡਰ ਆਉਂਦਾ ਜੀ, ਉਹ ਕਿਸ ਤਰ੍ਹਾਂ ਯੂਜ਼ ਕਰਨਾ ਤੇ ਕਿਸ ਤਰ੍ਹਾਂ ਦੇਣਾ ਹੈ ਜੀ। ਪਾਈ ਜਾਂਦੀ ਹੈ ਜੀ, ਵਿਟਾਮਿਨ ਹੈ ਜੀ ਉਹਦੇ ਵਿੱਚ ਕੈਲਸ਼ੀਅਮ ਹੈ ਜੀ, ਆਇਰਨ ਹੈ, ਸੋਡੀਅਮ ਹੈ, ਜ਼ਿੰਕ ਹੈ, ਸਲਫਰ ਹੈ, ਇਹ ਸਾਰੀਆਂ ਚੀਜ਼ਾਂ ਪਾਈਆਂ ਜਾਂਦੀਆਂ ਜੀ ਉਹਦੇ 'ਚ। ਬੱਚਿਆਂ ਦੀ ਗਰੋਥ ਲਈ ਬਾਈ ਸਭ ਤੋਂ ਵਧੀਆ ਪਾਊਡਰ ਹੈ ਜੀ, ਆਪਾਂ ਯੂਜ਼ ਕਰਦੇ ਹਾਂ। ਤੇ ਜਿੰਨੇ ਵੀ ਵੱਡੇ ਛੋਟੇ ਖਿਡਾਰੀ ਨੇ ਬਾਈ, ਇਹ ਚੀਜ਼ ਵਰਤ ਕੇ ਦੇਖਿਓ, ਵਧੀਆ ਰਿਜ਼ਲਟ ਮਿਲੂਗਾ ਜੀ ਤੁਹਾਨੂੰ ਇਹ ਚੀਜ਼ ਦਾ ਜੀ। ਏਦਾਂ ਦਾ ਪਾਊਡਰ ਹੁੰਦਾ ਜੀ ਇਹ। ਇਹ ਨਵੇਂ ਖਿਡਾਰੀਆਂ ਲਈ ਹੈ ਜੀ। ਬਾਕੀ ਜੇ ਕੋਈ ਆਪਾਂ ਤੋਂ ਸੀਨੀਅਰ ਖਿਡਾਰੀ ਯੂਜ਼ ਕਰਨਾ ਚਾਹੁੰਦਾ ਤੇ ਉਹ ਯੂਜ਼ ਕਰ ਸਕਦਾ ਜੀ, ਵਰਤ ਸਕਦਾ। ਚੀਜ਼ ਨੂੰ ਆਪਾਂ ਵਰਤਦੇ ਹਾਂ ਤੇ ਬੱਚਿਆਂ ਦੀ ਪਰਵਰਿਸ਼ ਬਹੁਤ ਵਧੀਆ ਹੁੰਦੀ ਹੈ ਬਾਈ ਇਹਦੇ ਨਾਲ ਜੀ। ਇਹ ਜਿਹੜੀ ਬੱਚਿਆਂ ਨੂੰ ਦੁੱਧ ਪਿਲਾਉਣ ਲਈ ਯੂਜ਼ ਕਰਦੇ ਜੀ, ਇਹ 250 ਤੋਂ 300 ml ਦੀ ਹੁੰਦੀ ਹੈ ਜੀ। ਆਹ ਟੱਕ ਦਿੱਤੇ ਪਏ ਨੇ ਜੀ ਉੱਪਰ, 250 ਤੱਕ ਹੈ ਜੀ ਇੱਥੇ, 250 ml ਤੇ ਪ੍ਰੋਪਰ ਪੂਰਾ ਭਰੋਗੇ ਤਾਂ 300 ml ਹੋ ਜਾਂਦਾ ਜੀ ਇਹ। 300 ml ਦੇ ਵਿੱਚ ਜਾਂ ਤਾਂ ਚਮਚਾ ਲੈ ਲਓ ਜੀ, ਜਾਂ ਫਿਰ ਚਾਕੂ ਦੀ ਮਦਦ ਨਾਲ। ਇੰਨਾ ਕੁ ਪਾਊਡਰ ਪਾਉਣਾ ਜੀ। ਇਹ ਚਮਚਾ ਪਲੱਸ ਹੋ ਗਿਆ ਜੀ, ਚਮਚੇ ਤੋਂ ਉੱਪਰ ਹੋ ਗਿਆ ਪਾਊਡਰ, ਠੀਕ ਹੈ ਜੀ। ਤੇ ਇਹਦੇ 'ਚ ਕਰਨਾ ਜੀ ਆਪਾਂ ਨੇ ਸਾਦਾ ਪਾਣੀ ਮਿਕਸ। ਬਹੁਤ ਵਧੀਆ ਰਿਜ਼ਲਟ ਆ ਬਾਈ ਇਹਦਾ, ਆਪਾਂ ਦਿੰਦੇ ਆ ਬੱਚਿਆਂ ਨੂੰ, ਹਰ ਇੱਕ ਸਾਲ ਦਈਦਾ ਜੀ। ਬੱਚੇ ਪੂਰੇ ਵਧੀਆ ਪਲਦੇ ਆ ਜੀ ਤੇ ਬਾਡੀ ਦੀ ਜਿਹੜੀ ਵਾਧ ਘਾਟ ਹੁੰਦੀ ਆ, ਉਹ ਪੂਰੀ ਹੋ ਜਾਂਦੀ ਹੈ। ਇਹ ਆਪਾਂ ਜਿੰਨੀ ਵਾਰ ਵੀ ਦੇਣਾ ਜੀ, ਬੱਚੇ ਦੇ ਮੂੰਹ ਦੇ ਵਿੱਚ ਜਦੋਂ ਇਹ ਪਾਉਣੀ ਹੈ ਜੀ, ਦੁੱਧ ਚੁੰਘਣ ਵਾਲੀ ਚੁੰਘਣੀ ਜੀ, ਤੇ ਏਦਾਂ ਹਿਲਾਉਣਾ ਜੀ ਇਹਨੂੰ ਚੰਗੀ ਤਰ੍ਹਾਂ। ਦੇਖੋ, ਐ ਹਿਲਾਉਂਦੇ ਰਹਿਣਾ, ਕਿਉਂਕਿ ਇਹ ਜੰਮ ਜਾਂਦਾ ਫਿਰ ਥੱਲੇ ਹੀ ਇਹ। ਬੱਚੇ ਦਾ ਪੋਟਾ ਪੂਰਾ ਕਰ ਦੋ। ਹਾਂ, ਹਿਲਾਇਆ ਤੇ ਆਹ ਦੇਤਾ ਜੀ। ਬਹੁਤ ਵਧੀਆ ਰਿਜ਼ਲਟ ਹੈ ਜੀ। ਜਿਵੇਂ ਕਈ ਵਾਰ ਬੱਚਿਆਂ ਦੇ ਪਰ ਪੁਰ ਖਾ ਜਾਂਦੇ ਮਾਂ ਬਾਪ ਜਾਂ ਪਰ ਸਹੀ ਨਹੀਂ ਆਉਂਦੇ, ਉਹ ਚੀਜ਼ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ ਜੀ, ਪਰ ਪੁਰ ਵਧੀਆ ਹੁੰਦੇ ਜੀ।
ਵਰਤ ਕੇ ਦੇਖਿਓ ਜੀ, ਨਵੇਂ ਖਿਡਾਰੀਆਂ ਲਈ ਬਹੁਤ ਵਧੀਆ ਚੀਜ਼ ਹੈ ਜੀ ਇਹ। ਵਧੀਆ ਰਿਜ਼ਲਟ ਹੈ ਜੀ ਇਸ ਚੀਜ਼ ਦਾ। ਜਿਵੇਂ ਬੱਚੇ ਗਰੋਥ ਨਹੀਂ ਕਰਦੇ ਤੇ ਬੱਚੇ ਗਰੋਥ ਕਰਨ ਲੱਗ ਜਾਂਦੇ ਜੀ। ਆਪਾਂ ਹਫ਼ਤੇ 'ਚ ਨੂੰ ਇੱਕ ਵਾਰ ਪੱਕਾ ਦੇਣਾ ਹੀ ਦੇਣਾ ਜੀ ਇਹ, ਤੇ ਦੇਣਾ ਸੌਖਾ ਹੈ ਜੀ ਇਹ। ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਚਾਰ ਪੰਜ ਬੱਚਿਆਂ ਨੂੰ ਦੇ ਹੋ ਜਾਂਦੀ ਹੈ ਜੀ ਇੱਕ ਪੂਰੀ ਸੀਸੀ ਭਰੀ ਵੀ। ਜੇ ਛੋਟੇ ਹੋਣ ਤਾਂ ਸੱਤਾਂ ਅੱਠਾਂ ਨੂੰ ਵੀ ਦੇ ਹੋ ਜਾਂਦੀ ਹੈ। ਆਹ ਕਾਂਤਾ ਬੱਚਾ ਰਹਿ ਗਿਆ ਇੱਕ। ਬਾ ਵੀ ਇਹ ਵੀ ਥੋੜੇ ਕੁ ਦਿਨਾਂ ਤੱਕ ਜੀ ਉੱਪਰ ਲੈ ਜਾਣੇ ਆਪਾਂ ਨੇ, ਜਦੋਂ ਪਲ ਗਏ ਛਤਰੀਆਂ ਛੁਤਰੀਆਂ ਤੇ ਗਜਾਵਾਂਗੇ। ਦੂਜਿਆਂ ਨੂੰ ਤਾਂ ਲੱਗ ਗਏ ਜੀ ਆਪਾਂ ਜਾਲਾਂ 'ਚ ਪਾਉਣ। ਆ ਭੂਰਾ ਬੱਚਾ ਹੈ ਜੀ ਇਹ ਕੱਢਿਆ ਵਾ, ਤੁਹਾਨੂੰ ਦਿਖਾਇਆ ਤਾਂ ਥੋੜੇ ਕੁ ਦਿਨ ਪਹਿਲਾਂ, 5-6 ਦਿਨ ਪਹਿਲਾਂ, ਤੇ 4-5 ਕੁ ਦਿਨ ਬਾਅਦ ਦੀ ਵੀਡੀਓ ਹੈ ਜੀ ਇਹ। 4-5 ਦਿਨ ਪਹਿਲਾਂ ਪਾਈ ਸੀਗੀ ਆਪਾਂ ਨੇ ਵੀਡੀਓ ਦੂਜੀ। ਤੇ ਬਾਈ ਦੁਬਾਰਾ ਤੋਂ ਫੇਰ ਬੇਨਤੀ ਆ, ਜਿਹੜੇ ਜਿਹੜੇ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ ਤੇ ਘੰਟੀ ਵਾਲਾ ਬਟਨ ਨਹੀਂ ਦਬਾਇਆ, ਉਹ ਸਾਰੇ ਹੀ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਬਾਈ ਨਵੀਂ ਤੋਂ ਨਵੀਂ ਵੀਡੀਓ ਪਾਇਆ ਕਰਾਂਗੇ ਜੀ। ਕੋਸ਼ਿਸ਼ ਆਪਣੀ ਇਹੀ ਹੋਇਆ ਕਰੂਗੀ ਵੀ ਆਪਾਂ ਕੋਈ ਨਾ ਕੋਈ ਚੀਜ਼ ਕੰਮ ਆਉਣ ਵਾਲੀ ਪਾਈਏ। ਆਪਾਂ ਨਾ ਚੈਨਲ ਬਣਾਇਆ ਜੀ ਜਿਹੜਾ, ਉਹਦੇ 'ਚ ਆਪਾਂ ਬਾਈ ਆਪਾਂ ਨਵੇਂ ਖਿਡਾਰੀਆਂ ਦੀ ਹੈਲਪ ਕਰ ਸਕੀਏ, ਜਿਹੜਾ ਕੁਝ ਉਹਨਾਂ ਨੂੰ ਪਤਾ ਨਹੀਂ ਆਪਾਂ ਉਹ ਕੁਝ ਦੱਸ ਸਕੀਏ ਜੀ। ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਤੇ ਵੀਡੀਓ ਨੂੰ ਆਪਣੇ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਬੂਤਰਬਾਜ਼ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਜਿਹੜੇ ਵੀਰਾਂ ਨੇ ਆਪਾਂ ਨੂੰ ਸਬਸਕ੍ਰਾਈਬ ਕਰਿਆ ਜੀ। ਤੇ ਬਾਈ ਆਪਾਂ ਵੀਡੀਓ ਬਣਾਉਂਦੇ, ਆਪਾਂ ਤੁਹਾਡੇ ਲਈ ਬਣਾਉਂਦੇ ਆ ਜੀ। ਤੇ ਨਾਲ ਬਾਈ ਆਪਣੇ ਪਰਿਵਾਰ ਦਾ ਪੂਰਾ ਸਾਥ ਹੈ ਜੀ, ਆਪਣੀ ਵਾਈਫ ਦਾ ਪੂਰਾ ਸਾਥ ਹੈ ਜੀ, ਜਿਹੜੀ ਵਿਚਾਰੀ ਰੋਜ਼ ਹੈਲਪ ਕਰਦੀ ਹੈ ਮੇਰੀ ਵੀਡੀਓ ਬਣਾਉਣ ਦੇ ਵਿੱਚ। ਤੁਹਾਨੂੰ ਪਤਾ ਹੀ ਵੀਡੀਓ ਬਣਾਉਂਦੇ ਆ ਜਦੋਂ ਫਿਰ ਐਡੀਟਿੰਗ ਵਗੈਰਾ ਕਰਨੀ ਪੈਂਦੀ ਹੈ, ਕਈ ਵਾਰ ਥੋੜਾ ਬਹੁਤਾ ਮਿਸਟੇਕ ਹੋ ਜਾਂਦੀ ਹੈ, ਕੁਝ ਕੋਈ ਵਰਡ ਏਦਾਂ ਦਾ ਹੁੰਦਾ ਵੀ ਨਹੀਂ ਬੋਲਣ ਵਾਲਾ ਹੁੰਦਾ, ਉਹ ਬੋਲ ਹੋ ਜਾਂਦਾ ਜੀ। ਸਪੋਰਟ ਕਰਿਆ ਕਰੋ ਬਾਈ, ਤੇ ਆਪਾਂ ਵੱਧ ਤੋਂ ਵੱਧ ਜਿਹੜੀ ਆਪਾਂ ਨਵੇਂ ਖਿਡਾਰੀਆਂ ਦੀ ਹੈਲਪ ਕਰ ਸਕੀਏ ਤੇ ਆਪਣੇ ਕੋਲ ਜਿਹੜੀ ਜਾਣਕਾਰੀ ਹੈ ਉਹ ਉਹਨਾਂ ਤੱਕ ਪਹੁੰਚਾ ਸਕੀਏ ਆਪਾਂ।